ਪੰਜਾਬ ਦੇ ਨੌਜਵਾਨ ਨੂੰ Dubai 'ਚ ਗ੍ਰਿਫਤਾਰ ਕੀਤਾ ਗਿਆ ਹੈ। ਮਲਸੀਆਂ ਦੇ ਪਿੰਡ ਬਿੱਲੀ ਬੜੈਚ ਦੇ ਰਹਿਣ ਵਾਲੇ ਸੁਖਚੈਨ ਸਿੰਘ ਨੂੰ ਐਕਸੀਡੈਂਟ ਕੇਸ 'ਚ ਫੜਿਆ ਗਿਆ ਹੈ। ਉੱਥੋਂ ਦੀ ਕੋਰਟ ਨੇ ਸੁਖਚੈਨ ਤੇ ਕਰੀਬ ਪੰਜਾਹ ਲੱਖ ਰੁਪਏ ਦਾ ਜੁਰਮਾਨਾ ਲਗਾਇਆ ਹੈ। ਜੁਰਮਾਨਾ ਨਾ ਦੇਣ ਤੇ ਉਸ ਨੂੰ ਸਜ਼ਾ ਮਿਲੇਗੀ, ਸਜ਼ਾਏ ਮੌਤ ਵੀ ਦਿੱਤੀ ਜਾ ਸਕਦੀ ਹੈ। ਸੁਖਚੈਨ ਦੇ ਪਰਿਵਾਰ ਨੇ ਆਰਥਿਕ ਮਦਦ ਦੀ ਗੁਹਾਰ ਲਗਾਈ ਹੈ ਤਾਂ ਜੋ ਉਹਨਾਂ ਦਾ ਪੁੱਤ ਵਾਪਸ ਆ ਸਕੇ। ਦੱਸ ਦਈਏ ਕਿ ਸੁਖਚੈਨ ਸਿੰਘ ਆਪਣੇ ਸੁਨਹਿਰੇ ਭਵਿੱਖ ਲਈ ਜਨਵਰੀ ਦੋ ਹਜ਼ਾਰ ਉੱਨੀ ਚ ਆਰਥਿਕ ਤੰਗੀ ਨੂੰ, ਪਰਿਵਾਰ ਦੀ ਆਰਥਿਕ ਤੰਗੀ ਨੂੰ ਦੂਰ ਕਰਨ ਲਈ Dubai ਗਿਆ ਸੀ। ਚਾਰ ਨਵੰਬਰ ਦੋ ਹਜ਼ਾਰ ਇੱਕੀ ਨੂੰ ਉਹ ਮਿਲਣ ਆਪਣੇ ਭਾਰਤ ਵੀ ਆਪਣੇ ਪਰਿਵਾਰ ਨੂੰ ਮਿਲਣ ਆਇਆ। ਦਸੰਬਰ ਦੋ ਹਜ਼ਾਰ ਇੱਕੀ ਚ ਫਿਰ Dubai ਚਲਾ ਗਿਆ। ਤਾਂ ਜਦੋਂ ਦੋ ਹਜ਼ਾਰ ਇੱਕੀ 'ਚ ਉਹ ਵਾਪਸ ਗਿਆ ਤਾਂ ਉੱਥੇ ਡਰਾਈਵਰ ਦੇ ਤੌਰ ਤੇ ਕੰਮ ਕਰਨ ਲੱਗਾ। ਉਸੇ ਦੌਰਾਨ ਉਸ ਦੀ ਗੱਡੀ ਦੇ ਥੱਲੇ ਆ ਕੇ ਇੱਕ ਪਾਕਿਸਤਾਨੀ ਨਾਗਰਿਕ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਤੋਂ ਹੀ ਪੂਰਾ ਪਰਿਵਾਰ ਪਰੇਸ਼ਾਨ ਹੈ ਤੇ ਕਿਉਂਕਿ ਉੱਥੇ ਉਸ ਦੀ ਗ੍ਰਿਫਤਾਰੀ ਹੋ ਗਈ। ਗ੍ਰਿਫਤਾਰੀ ਤੋਂ ਬਾਅਦ ਕੋਰਟ ਨੇ ਪੰਜਾਹ ਲੱਖ ਰੁਪਏ ਭਾਰਤੀ ਰੁਪਈਆਂ ਦਾ ਜੁਰਮਾਨਾ ਲਗਾਇਆ ਹੈ। ਦੱਸ ਦਈਏ ਕਿ ਸੁਖਚੈਨ ਸਿੰਘ ਦੇ ਪਿਤਾ ਦੀ ਪਹਿਲਾਂ ਹੀ ਕਿਸੇ ਕਾਰਨਾਂ ਕਰਕੇ ਮੌਤ ਹੋ ਚੁੱਕੀ ਹੈ। ਸੁਖਚੈਨ ਦੀ ਮਾਂ ਰਣਜੀਤ ਕੌਰ ਸਰਕਾਰ ਦੀ ਪੈਨਸ਼ਨ ਦਾ ਪੈਨਸ਼ਨ ਦੇ ਨਾਲ ਗੁਜ਼ਾਰਾ ਕਰ ਰਹੀ ਹੈ। ਤਾਂ ਪਰਿਵਾਰ ਪੂਰੀ ਤਰ੍ਹਾਂ ਤੰਗੀ ਦੇ ਵਿੱਚ ਹੈ ਇਸ ਸਮੇਂ, ਕਿਉਂਕਿ ਉਹਨਾਂ ਦਾ ਬੇਟਾ ਜੇਲ੍ਹ ਦੇ ਵਿੱਚ ਬੰਦ ਹੈ। ਲੋੜ ਹੈ ਮਦਦ ਦੀ ਇਸ ਪਰਿਵਾਰ ਨੂੰ। ਪਰਿਵਾਰ ਦੇ ਕੋਈ ਕੋਲ ਕੋਈ ਜ਼ਮੀਨ ਜਾਇਦਾਦ ਵੀ ਨਹੀਂ ਹੈ ਜਿਸ ਨੂੰ ਵੇਚ ਕੇ ਉਹ ਸੁਖਚੈਨ ਦੀ ਜਾਨ ਬਚਾ ਸਕਣ। ਪਰਿਵਾਰ ਦਾ ਕਹਿਣਾ ਹੈ ਕਿ ਸੁਖਚੈਨ ਹੀ ਉਹਨਾਂ ਦੇ ਪਰਿਵਾਰ ਦਾ ਆਖਰੀ ਕਮਾਉਣ ਵਾਲਾ ਮੈਂਬਰ ਹੈ। ਜੇਕਰ ਉਸ ਨੂੰ ਉੱਥੇ ਕੁਝ ਹੋ ਜਾਂਦਾ ਹੈ ਤਾਂ ਉਹ ਕਿਵੇਂ ਜੀਣਗੇ? ਉਹਨਾਂ ਨੇ ਮਦਦ ਦੀ ਗੁਹਾਰ ਲਗਾਈ ਹੈ। ਸੁਖਚੈਨ ਨੂੰ ਉੱਥੇ ਅਜਿਹੀ ਸਜ਼ਾ ਮਿਲੀ ਹੈ ਕਿ ਪਰਿਵਾਰ ਦੇ ਹੱਥ ਦੇ ਵਿੱਚ ਕੁਝ ਵੀ ਨਹੀਂ ਹੈ। ਪਰਿਵਾਰ ਨੂੰ ਡਾਕਟਰ ਐਮ ਪੀ ਸਿੰਘ ਵੱਲੋਂ ਪੰਜ ਲੱਖ ਰੁਪਏ ਦੀ ਆਰਥਿਕ ਮਦਦ ਵੀ ਦਿੱਤੀ ਗਈ ਹੈ। ਤਾਂ ਅਜੇ ਤੱਕ ਪਰਿਵਾਰ ਦੇ ਕੋਲ ਸਿਰਫ ਅੱਠ ਲੱਖ ਰੁਪਏ ਇਕੱਠੇ ਹੋਏ ਨੇ। ਤਾਂ ਪਰਿਵਾਰ ਆਰਥਿਕ ਮਦਦ ਲਈ ਗੁਹਾਰ ਲਗਾ ਰਿਹਾ ਹੈ। ਮਾਂ ਰੋਂਦੀ ਹੋਈ ਕਹਿ ਰਹੀ ਕਿ ਮੇਰੇ ਬੇਟੇ ਨੂੰ ਬਚਾ ਲਿਆ ਜਾਵੇ, ਤਾਂ ਉਹਨਾਂ ਨੇ ਮਦਦ ਦੀ ਗੁਹਾਰ ਲਗਾਈ ਹੈ।
ਪਤਾ ਨਹੀਂ ਕੁਛ ਬਣਾਉਂਦੇ ਸੀ ਗੱਡੀ ਸੜਕ ਦੇ ਵਿੱਚ, ਉਹ ਐਕਸੀਡੈਂਟ ਹੋ ਗਿਆ ਜੀ, ਮੁੰਡਾ ਮੁੱਕ ਗਿਆ ਸੀ ਇਹਦੇ ਕੋਲੋਂ ਜੀ। ਉਹ ਤੇ
ਉਹ ਲੜਕਾ ਕਿੱਥੇ ਦਾ ਸੀਗਾ ਜਿੰਨਾ ਐਕਸੀਡੈਂਟ ਹੋਇਆ ਤੇ ਕਿਵੇਂ
ਪਾਕਿਸਤਾਨ ਦਾ ਸੀ ਜੀ, ਪਾਕਿਸਤਾਨ ਦਾ ਸੀ ਜੀ, ਤੇ ਉਹ ਥਾਂ ਹੀ ਮੁੱਕ ਗਿਆ।
ਤੇ ਕਿਵੇਂ ਐਕਸੀਡੈਂਟ ਹੋਇਆ?
ਉਹ ਜਿੱਦਾਂ ਗ- ਸੜਕ ਬਣਾਉਂਦੇ ਸੀ ਨਾ, ਉਹ ਪਾਸੇ ਹੋਏ ਆ, ਪਤਾ ਨਹੀਂ ਲੱਗਾ ਵੀ ਨਾ ਇਹਨੂੰ ਪਤਾ ਲੱਗਾ ਤੇ ਮਹਾਰਾਜ ਨੂੰ ਪਤਾ ਹੁਣ ਵੀ ਕੀ ਗੱਲ ਬਣ।
ਤੇ ਬੇਟਾ ਤੁਹਾਡਾ ਉੱਥੇ ਕੀ ਡਰਾਈਵਰੀ ਕਰਦਾ?
ਹਾਂਜੀ, ਟਰੈਵਲ ਕਰਦਾ ਹੈ।
ਕੀ ਨਾਮ ਹੈ ਤੁਹਾਡਾ ਬੇਟੇ?
ਸੁਖ ਸੁਖਚੈਨ ਸਿੰਘ ਜੀ।
ਅੱਛਾ, ਕਿੰਨੇ ਸਾਲ ਹੋ ਗਏ Dubai 'ਚ?
Dubai 'ਚ ਉਹਨੂੰ ਜੀ ਚਾਰ ਪੰਜ ਸਾਲ ਹੋ ਹੀ ਗਏ, ਹੁਣ ਦੋ ਸਾਲ ਤੇ ਆ ਚਾਂਸ ਹੋਏ ਨੂੰ ਹੀ ਹੋ ਚੱਲੇ ਆ, ਤੇ ਤੀਜੇ ਮਹੀਨੇ ਦੋ ਸਾਲ ਹੋ ਜਾਣੇ ਪੂਰੇ।
ਅੱਛਾ। ਹਾਂ।
ਇਕੱਤੀ ਮਾਰਚ ਨੂੰ ਗੱਡੀ ਲੱਗੀ ਆ, ਗਿਆਰ੍ਹਵੇਂ ਮਹੀਨੇ, ਦਸਵੇਂ ਮਹੀਨੇ ਆਇਆ ਸੀ, ਗਿਆਰ੍ਹਵੇਂ ਮਹੀਨੇ ਵਿਆਹ ਕੀਤਾ ਅਠਾਰਾਂ 'ਚ, ਤੇ ਤੀਜੇ ਮਹੀਨੇ ਮੁੜ ਕੇ ਗਾਂਹ ਗੱਡੀ ਲੱਗ ਗਈ।
ਹੂੰ। ਤੇ ਅ, ਜਦੋਂ ਲੜਕੇ ਨੂੰ ਹੋਈ ਤੇ ਤੁਸੀਂ ਫਿਰ ਕਿਹਨਾਂ ਨਾਲ ਗੱਲਬਾਤ ਕੀਤੀ ਸਰਕਾਰ ਦੇ ਕਿਸੇ ਦੀ? ਅ, ਨੁਮਾਇੰਦੇ ਨਾਲ ਗੱਲ ਕੀਤੀ ਤੁਸੀਂ?
ਨਹੀਂ ਜੀ, ਨਹੀਂ ਕੀਤੀ, ਗਏ ਨਹੀਂ ਕਿਤੇ ਵੀ।
ਅੱਛਾ, ਤੇ ਕਿੰਨੀ ਬਲੱਡ ਮਨੀ ਉਹਨਾਂ ਨੇ ਪਾਈ ਉੱਥੇ?
ਹਾਂਜੀ। ਉਹਨਾਂ ਨੇ ਦੋ ਲੱਖ ਦਸ ਹਜ਼ਾਰ ਦਰਾਮ ਜੀ ਉਧਰ ਲਾਏ।
ਅੱਛਾ, ਤੇ ਹੋਰ ਕੀ ਸਜ਼ਾ ਦਿੱਤੀ ਹੈ ਨਾਲ?
ਉਹ ਚਾਰ ਮਹੀਨੇ ਦੀ ਜੇਲ੍ਹ ਭੁਗਤੀ ਆ ਉੱਥੇ, ਚਾਰ ਮਹੀਨੇ ਦੀ ਸਜ਼ਾ ਹੈਗੀ।
ਨਹੀਂ, ਇਹ 'ਚ ਲਿਖਿਆ ਹੈ ਨਾ ਪ੍ਰੈਸ ਨੋਟ 'ਚ ਤੁਹਾਡੇ, ਵਿਦੇਸ਼ 'ਚ ਨੌਜਵਾਨ ਨੂੰ ਹੋਈ ਮੌਤ ਦੀ ਸਜ਼ਾ।
ਜੇ ਪੈਸੇ ਨਹੀਂ ਭਰਦੇ ਫੇਰ ਕਰ ਸਕਦੇ, ਕੁਝ ਵੀ ਕਰ ਸਕਦੇ ਆ ਜੀ, ਕੁਝ ਵੀ ਕਰ ਸਕਦੇ ਜੇ ਪੈਸੇ ਨਹੀਂ ਭਰਦੇ।
ਅੱਛਾ, ਤੇ ਤੁਸੀਂ ਅਹ, ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ। ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਇੱਦਾਂ ਗਰੀਬ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਹੈ।
ਗੁਰਦੁਆਰਾ ਸਾਹਿਬ ਵਿਖੇ ਗ੍ਰੰਥੀ ਸੇਵਾ ਕਰਦੇ ਸੀ ਭਾਈ ਗੁਰਮੁਖ ਸਿੰਘ ਜੀ। ਉਹਨਾਂ ਦਾ ਇੱਕ ਬੇਟਾ, ਉਹਦਾ ਨਾਮ ਸੁਖਚੈਨ ਸਿੰਘ। ਸੋ ਭਾਈ ਗੁਰਮੁਖ ਸਿੰਘ ਜੀ ਕੁਝ ਸਾਲ ਪਹਿਲਾਂ ਉਹਨਾਂ ਦੀ ਮੌਤ ਹੋ ਗਈ ਆ। ਉਹਨਾਂ ਬੇਟਾ ਜਿਹੜਾ, ਉਹਨਾਂ ਦੀ ਘਰਵਾਲੀ ਨੇ, ਬੀਬੀ ਨਜੋਤ ਕੌਰ ਨੇ ਪ- ਪੈਸੇ ਇਕੱਠੇ ਕਰਕੇ ਰਿਸ਼ਤੇਦਾਰਾਂ ਤੋਂ ਲੈ ਕੇ ਤੇ ਮਦਦ ਕੀਤੀ ਤੇ ਲ- ਉਹਨਾਂ ਨੂੰ ਬਾਹਰ ਭੇਜਤਾ ਦੁਬਈ।
ਹਾਂ,
ਦੁਬਈ ਉਹ ਤਿੰਨ ਸਾਲ ਲਾ ਕੇ ਵਾਪਸ ਆਇਆ, ਉਹਦਾ ਵਿਆਹ ਕੀਤਾ ਬੜੀ ਖੁਸ਼ੀ ਨਾਲ। ਉਸ ਤੋਂ ਬਾਅਦ, ਵਿਆਹ ਤੋਂ ਬਾਅਦ ਫਿਰ ਪੰਦਰਾਂ ਵੀਹ ਦਿਨ ਬਾਅਦ ਦੁਬਈ ਚਲਾ ਗਿਆ ਤੇ ਉੱਥੇ ਜਾ ਕੇ ਫਿਰ ਗੱਡੀ ਚਲਾਉਂਦਾ ਸੀ, ਜੋ ਗੱਡੀ ਲੈ ਕੇ ਜਾਂਦਾ ਸੀਗਾ ਤੇ ਰਸਤੇ ਵਿੱਚ ਮਤਲਬ ਕੋਈ ਰੋਡ ਬਣਦਾ ਜਾਂ ਕੀ ਹੋਇਆ, ਅਚਾਨਕ ਕੋਈ ਬੰਦਾ, ਪਾਕਿਸਤਾਨੀ ਬੰਦਾ ਸੀ, ਉਹ ਉਹ ਗੱਡੀ ਥੱਲੇ ਆ ਗਿਆ, ਉਹਦੀ ਮੌਤ ਹੋ ਗਈ। ਫਿਰ ਇਹਨੂੰ ਫੜ ਕੇ ਜੇਲ੍ਹ 'ਚ ਪਾਤਾ। ਜੇਲ੍ਹ ਦੇ ਵਿੱਚੋਂ ਉਹਨਾਂ ਨੇ ਕਿਹਾ ਵੀ ਤੈਨੂੰ ਇਹਦੀ ਬਲੱਡ ਮਨੀ ਭਰਨੀ ਪੈਣੀ ਆ। ਇਹਨੂੰ ਬਲੱਡ ਮਨੀ ਪੈ ਗਈ ਆ, ਸਮਝ ਲਓ ਤਕਰੀਬਨ ਦੋ ਲੱਖ ਦਸ ਹਜ਼ਾਰ ਦਰਾਮ, ਇੰਡੀਆ ਦੇ ਹਿਸਾਬ ਨਾਲ ਪੰਜਾਹ ਲੱਖ ਰੁਪਈਆ। ਉਹਦੇ ਵਾਸਤੇ ਅਸੀਂ ਸਾਰੀ ਸੰਗਤਾਂ ਨੂੰ, ਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਭਾਈ ਇਹਦੀ ਮਦਦ ਕਰਨੀ ਆਪਾਂ। ਇੱਕੋ ਇੱਕ ਦੀ ਜ਼ਿੰਦਗੀ ਦਾ ਸਹਾਰਾ, ਹੋਰ ਇਹਨਾਂ ਦੇ ਪਾਸ ਕੋਈ ਜ਼ਮੀਨ ਨਹੀਂ, ਜਾਇਦਾਦ ਨਹੀਂ, ਸਿਰਫ ਕੇਵਲ ਘਰ ਹੀ ਹੈ ਇਹਨਾਂ ਕੋਲ।
ਤੁਸੀਂ ਸਰਕਾਰ ਨਾਲ ਗੱਲ ਨਹੀਂ ਕੀਤੀ, ਵਿਦੇਸ਼ ਮੰਤਰਾਲੇ ਨਾਲ ਗੱਲ ਨਹੀਂ ਕੀਤੀ?
ਸਰਕਾਰ ਨਾਲ ਗੱਲ ਨਹੀਂ ਕੀਤੀ ਜੀ ਅਸੀਂ ਤਾਂ, ਮਤਲਬ ਅਸੀਂ ਸਾਨੂੰ ਜ- ਪਤਾ ਵੀ ਜੋ ਸੰਗਤ ਮਦਦ ਬੜੀ ਕਰਦੀ ਆ, ਚਲੋ ਸੰਗਤ ਨੂੰ ਕਹਿੰਦੇ ਆ, ਬਾਕੀ ਸਰਕਾਰ ਨਾਲ ਵੀ ਕਰਾਂਗੇ।
ਨਹੀਂ, ਅਗਰ ਸਰਕਾਰ ਨਾਲ
ਉਹਨੂੰ ਦਿੱਤੀ ਗਈ ਆ, ਉਹਨੂੰ ਆਖਿਆ ਵੀ ਇਹ ਜਿਹੜੀ ਬਲੱਡ ਮਨੀ ਤੈਨੂੰ ਭਰਨੀ ਪੈਣੀ ਆ, ਕਿਉਂਕਿ ਉਹ ਜੋ ਉਹਨਾਂ ਰੂਲ ਹੈ, ਜੋ ਉਹਨਾਂ ਕਹਿ ਤਾ ਨਾ, ਉਹਦੇ ਮੁਤਾਬਕ ਉਹਨਾਂ ਕਰਨਾ, ਉੱਥੇ ਢਿੱਲ ਕੋਈ ਨਹੀਂ, ਨਾ ਕੋਈ ਵੱਢੀ ਆ, ਨਾ ਕੋਈ ਢਿੱਲ ਆ।
ਅਗਰ ਇਹ ਬਲੱਡ ਮਨੀ ਨਹੀਂ ਭਰ ਪਾਉਂਦੇ, ਫਿਰ ਉੱਥੇ ਸਰਕਾਰ ਨੇ ਕੀ ਸਜ਼ਾ?
ਹਾਂ, ਹੋ ਸਕਦਾ ਫਿਰ ਸਜ਼ਾ ਕਰ ਦੇਣਗੇ, ਕੁਛ ਵੀ ਕਰ ਸਕਦੇ ਆ, ਸਜ਼ਾ ਵੀ ਕਰ ਸਕਦੇ ਆ, ਹੋਰ ਵੀ ਕੋਈ ਉਹਦੇ ਅਮ, ਸਮਝ ਲਓ ਤੇ ਕਾਰਵਾਈ ਕਰ ਸਕਦੇ ਆ।
ਇਹ ਕਿੰਨਾ ਟਾਈਮ ਹੋ ਗਿਆ ਉੱਥੇ ਲੜਕੇ ਨੂੰ ਸਜ਼ਾ ਹੋਈ ਨੂੰ?
ਸਜ਼ਾ ਹੋਏ ਨੂੰ ਮੇਰਾ ਖਿਆਲ ਹੁਣ ਅਹ, ਦੋ ਸਾਲ ਹੋ ਗਏ ਆ। ਹਾਂਜੀ, ਦੋ ਸਾਲ ਹੋ ਗਏ ਆ ਹੁਣ ਦੋ।